ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ। ਤੇ Canada ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਬੀਚ ਤੇ ਵਾਲੀਬਾਲ ਖੇਡ ਰਿਹਾ Punjabi ਮੁੰਡਾ, ਜਿਸ ਦੇ ਨਾਲ ਇੱਕ ਵੱਡਾ ਭਾਣਾ ਵਾਪਰ ਗਿਆ। ਹਾਲਾਂਕਿ ਜਿਵੇਂ ਹੀ ਦੋਸਤਾਂ ਦਾ ਫੋਨ ਮਾਪਿਆਂ ਨੂੰ ਆਉਂਦਾ ਹੈ ਤਾਂ ਮਾਪਿਆਂ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ। ਪੜ੍ਹਾਈ ਦੇ ਲਈ ਵਿਦੇਸ਼ ਤੋਰਿਆ ਇਹ ਪੁੱਤ, ਜਿਸ ਨੂੰ ਬੜੇ ਚਾਵਾਂ ਦੇ ਨਾਲ ਮਾਪਿਆਂ ਨੇ Canada ਭੇਜਿਆ ਸੀ, ਪਰ ਉੱਥੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਆਪਣੇ ਦੋਸਤਾਂ ਦੇ ਨਾਲ ਬੀਚ ਤੇ ਵਾਲੀਬਾਲ ਖੇਲ ਰਿਹਾ ਸੀ ਕਿ ਅਚਾਨਕ ਹੀ ਜਿਹੜੀ ਬੋਲ ਹੈ ਉਹ ਦਰਿਆ ਦੇ ਵਿੱਚ ਜਾ ਡਿੱਗਦੀ ਹੈ ਤੇ ਪਾਣੀ ਦੇ ਵਿੱਚ ਜਿਵੇਂ ਹੀ ਇਹ ਮੁੰਡਾ ਉਤਰਦਾ ਹੈ ਤਾਂ ਤੇਜ਼ ਵਹਾਅ ਦੇ ਵਿੱਚ ਰੁੜਿਆ ਹੈ, ਜਿਸ ਦੇ ਚੱਲਦੇ ਇਸ ਦੀ ਜਾਨ ਚਲੀ ਗਈ ਹੈ। ਤਾਂ ਮਹਿਜ਼ ਗਿਆਰਾਂ ਮਹੀਨੇ ਪਹਿਲਾਂ ਹੀ ਇਹ ਮੁੰਡਾ ਪੜ੍ਹਾਈ ਦੇ ਲਈ Canada ਗਿਆ ਸੀ, ਜਿੱਥੇ ਐਤਵਾਰ ਨੂੰ ਦੱਸਿਆ ਜਾ ਰਿਹਾ ਕਿ ਡੁੱਬਣ ਦੇ ਚੱਲਦੇ ਇਸ ਮੁੰਡੇ ਦੀ ਜਾਨ ਚਲੀ ਗਈ। ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਮਾਨਸਾ ਦੇ ਤੋਂ ਇਹ ਜਿਹੜਾ ਮੁੰਡਾ ਹੈ Canada ਪੜ੍ਹਨ ਦੇ ਲਈ ਜਾਂਦਾ ਹੈ, ਜਿੱਥੇ ਸਤਾਈ ਸਾਲਾ ਇਹ ਨੌਜਵਾਨ ਜਤਿਨ ਗਰਗ, ਜਿਸ ਦੀ ਡੁੱਬਣ ਦੇ ਕਾਰਨ ਮੌਤ ਹੋ ਗਈ ਹੈ। ਤਾਂ ਮਹਿਜ਼ ਗਿਆਰਾਂ ਮਹੀਨੇ ਪਹਿਲਾਂ ਅਜੇ Canada ਗਿਆ ਸੀ। ਮਾਪਿਆਂ ਨੇ ਪੜ੍ਹਾਈ ਦੇ ਲਈ ਬੜੇ ਚਾਵਾਂ ਦੇ ਨਾਲ ਪੁੱਤ ਨੂੰ ਵਿਦੇਸ਼ ਭੇਜਿਆ ਸੀ, ਜਿੱਥੇ ਇਹ ਸਪਲਾਈ ਚੇਨ ਮੈਨੇਜਮੈਂਟ ਦੀ ਪੜ੍ਹਾਈ ਕਰ ਰਿਹਾ ਸੀ। ਪੜ੍ਹਾਈ ਦੇ ਵਿੱਚ ਵੀ ਮਾਪਿਆਂ ਦਾ ਕਹਿਣਾ ਹੈ ਕਿ ਪੁੱਤ ਕਾਫੀ ਹੁਸ਼ਿਆਰ ਸੀ, ਮਿਲਣਸਾਰ ਸੁਭਾਅ ਸੀ। ਤੇ ਸੋਮਵਾਰ ਨੂੰ ਜਿਵੇਂ ਉਸਦੇ ਦੋਸਤਾਂ ਦਾ ਫੋਨ ਆਉਂਦਾ ਹੈ ਤਾਂ ਮਾਪਿਆਂ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ। ਜਿਨ੍ਹਾਂ ਨੂੰ ਉਹਨਾਂ ਦੇ ਪੁੱਤ ਦੀ ਮੌਤ ਦਾ ਪਤਾ ਲੱਗਦਾ ਹੈ ਤਾਂ ਮਾਪਿਆਂ ਤੇ ਦੁੱਖਾਂ ਦਾ ਪਹਾੜ ਟੁੱਟਿਆ। ਹਾਲਾਂਕਿ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ, ਕਿਉਂਕਿ ਅਜੇ ਸਿਰਫ ਗਿਆਰਾਂ ਮਹੀਨੇ ਹੋਏ ਸੀ ਇਸ ਮੁੰਡੇ ਨੂੰ ਵਿਦੇਸ਼ ਗਿਆ ਨੂੰ। Canada ਦੇ ਵਿੱਚ ਇੱਥੇ ਵੱਡਾ ਹਾਦਸਾ ਇਸ ਦੇ ਨਾਲ ਵਾਪਰਦਾ ਹੈ, ਜਿਸ ਦੇ ਵਿੱਚ ਇਸ ਦੀ ਜਾਨ ਚਲੀ ਗਈ। ਤਾਂ ਪਰਿਵਾਰ ਹੁਣ ਮੰਗ ਕਰ ਰਿਹਾ ਹੈ ਕਿ ਮ੍ਰਿਤਕ ਦੇ ਘਰ ਲਿਆਂਦੀ ਜਾਵੇ ਤਾਂ ਜੋ ਅੰਤਮ ਸੰਸਕਾਰ ਕੀਤਾ ਜਾ ਸਕੇ। ਤਾਂ ਇੱਥੇ ਦੱਸ ਦਈਏ ਕਿ ਪਰਿਵਾਰ ਜਿਹੜਾ ਇਸ ਵੇਲੇ ਕਾਫੀ ਗਮਗੀਨ ਮਾਹੌਲ ਦੇ ਵਿੱਚ ਹੈ ਤੇ ਪਰਿਵਾਰ ਜਿਸ ਨੂੰ ਜਦ ਪ- ਦੋਸਤਾਂ ਦੇ ਵੱਲੋਂ ਫੋਨ ਕਰਕੇ ਕਿਹਾ ਜਾਂਦਾ ਹੈ ਕਿ ਤੁਹਾਡੇ ਮੁੰਡੇ ਦੀ ਅਚਾਨਕ ਇਸ ਤਰੀਕੇ ਦੇ ਨਾਲ ਜਾਨ ਗਈ ਹੈ, ਤਾਂ ਪਰਿਵਾਰ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ।
ਬੇਟੇ ਤੋਂ ਕੀ ਗੱਲ ਹੋਈ ਸੀ?
ਬੇਟਾ Canada ਪੜ੍ਹਨ ਗਿਆ ਸੀ ਜੀ ਅੱਜ।
ਹਾਂਜੀ।
ਛੇ ਤਰੀਕ ਨੂੰ ਛੁੱਟੀ ਵਾਲੇ ਦਿਨ, ਸੰਡੇ ਦੀ ਛੁੱਟੀ ਵਾਲੇ ਦਿਨ ਬੀਚ 'ਤੇ ਖੇਡਣ ਗਿਆ ਸੀਗਾ ਕੈਮਲੂਪਸ 'ਚ।
ਠੀਕ ਹੈ।
ਉਹਦਾ ਉੱਥੇ ਪੈਰ ਫਿਸਲਣ ਨਾਲ ਦਰਿਆ 'ਚ ਰੁੜ ਗਿਆ।
ਨਾਮ ਕੀ ਹੈ ਜੀ ਬੇਟੇ ਦਾ?
ਜਤਨ ਗਰਗ ਜੀ, ਜਿਹਦੀ ਬੋਡੀ ਕੱਲ੍ਹ ਰਿਕਵਰ ਹੋਈ ਹੈ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ ਜੀ?
ਸਾਨੂੰ ਮੰਡੇ ਮਾਰਨਿੰਗ ਜੀ, ਸੱਤ ਤਰੀਕ ਨੂੰ।
ਕੀ ਕਰ ਰਿਹਾ ਸੀ ਉੱਥੇ, ਪੜ੍ਹਾਈ ਵਾਸਤੇ ਗਿਆ ਸੀ?
ਉਹ ਸਪਲਾਈ ਚੇਨ ਮੈਨੇਜਮੈਂਟ ਦੀ ਡਿਗਰੀ ਕਰ ਰਿਹਾ ਸੀ ਜੀ।
ਠੀਕ ਹੈ। ਹੁਣ ਬੋਡੀ ਮਿਲ ਗਈ ਜੀ?
ਹਾਂ, ਮਿਲ ਗਈ ਜੀ ਕੱਲ੍ਹ।
ਉਹਦੀ ਲਿਆਉਣ ਵਾਸਤੇ ਕੋਈ ਕੀ ਪ੍ਰਬੰਧ ਹੋ ਰਹੇ ਹੈ?
ਬਸ ਅਸੀਂ ਲੱਗੇ ਹੋਏ ਹਾਂ ਜੀ ਆਪਦੇ।
ਕੋਈ ਸਰਕਾਰ ਤੋਂ ਤੁਹਾਨੂੰ ਕੁਛ?
ਨਹੀਂ ਜੀ, ਸਾਨੂੰ ਕੋਈ
ਤੁਸੀਂ ਕਿਸੇ ਨਾਲ ਰਾਬਤਾ ਕਾਇਮ ਕਰਿਆ ਜੀ?
ਨਹੀਂ, ਅਸੀਂ ਐਮ ਐਲ ਏ ਮਾਨਸਾ ਨਾਲ ਕੀਤਾ ਸੀਗਾ, ਉਹਨਾਂ ਨੇ ਸਾਨੂੰ ਕਿਹਾ ਵੀ ਸਾਡੇ ਵੱਸ ਦੀ ਗੱਲ ਨਹੀਂ ਜੀ।
ਹਾਂਜੀ।
ਤੇ ਪਰਿਵਾਰ 'ਚ ਹੋਰ ਕੌਣ ਕੌਣ ਨੇ?
ਛੋਟਾ ਬ੍ਰਦਰ ਹੈ ਜੀ, ਵਾਈਫ ਹੈ।
ਛੋਟਾ ਬ੍ਰਦਰ ਕੀ ਕਰ ਰਿਹਾ ਉਹਨਾਂ ਦਾ?
ਮੇਰੇ ਨਾਲ ਬਿਜ਼ਨਸ 'ਚ ਹੀ ਆਏ, ਬੀ ਕਾਮ ਕਰਕੇ ਹਟਿਆ।
ਠੀਕ।